ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਗੁਰਬਾਣੀ ਫਰਮਾਨ ਕਰਦੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਜੇ ਘੁੰਮ ਕੇ ਵੇਖੀਏ ਤੇ ਗੁਰਬਾਣੀ ਨੂੰ ਬਿਲਕੁਲ ਸੱਚ ਸਾਰੇ ਮੰਨਦੇ ਹਨ। ਤਾਂ ਹੀ ਉਹਨਾਂ ਲਿਖਿਆ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੱਲ ਕਰਨ ਜਾ ਰਿਹਾ, ਸਰਕਾਰਾਂ ਮੌਜੂਦਾ ਚਿੰਤਤ ਨੇ, ਲੋਕ ਚਿੰਤਤ ਨੇ ਕਿ ਧਰਤੀ ਹੇਠਲਾ ਪਾਣੀ ਹੌਲੀ ਹੌਲੀ ਗਾਇਬ ਹੋ ਰਿਹਾ ਹੈ, ਡੂੰਘਾ ਹੋ ਰਿਹਾ ਹੈ, ਪਾਣੀ ਖਤਮ ਹੋ ਰਿਹਾ ਹੈ। ਪਰ ਇੱਕ ਐਸਾ ਏਰੀਆ, ਦੀਨਾਨਗਰ ਦਾ ਇੱਕ ਐਸਾ ਏਰੀਆ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੋਟਰਾਂ ਦੇ ਵਿੱਚੋਂ, ਟਿਊਬਵੈੱਲ ਦੇ ਵਿੱਚੋਂ ਆਪਣੇ ਆਪ ਹੀ ਆਪ ਮੁਹਾਰੇ ਪਾਣੀ ਬਾਹਰ ਆ ਰਿਹਾ ਹੈ। ਇੱਥੇ ਨਾ ਕੋਈ ਮੋਟਰ ਹੈ, ਨਾ ਕੋਈ ਇੰਜਣ ਹੈ, ਨਾ ਤੇਲ ਦਾ ਖਰਚਾ, ਨਾ ਬਿਜਲੀ ਦਾ ਖਰਚਾ। ਉਹ ਕਿਸਾਨ ਵੀਰ ਸਾਡੇ ਨਾਲ ਮੌਜੂਦ ਹਨ ਜਿਨ੍ਹਾਂ ਦੇ ਖੇਤ ਹਨ, ਜਿਨ੍ਹਾਂ ਟਿਊਬਵੈੱਲ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਹੈ, ਕਿਹੜਾ ਏਰੀਆ, ਤੁਸੀਂ ਵੀ ਦੱਸ ਦਿਓ ਥੋੜ੍ਹਾ ਜਿਹਾ।
ਬਲਵੀਰ ਸਿੰਘ ਮੇਰਾ ਨਾਂ ਹੈ, ਦੀਨਾਨਗਰ ਦਾ ਏਰੀਆ, ਪੰਡੋਰੀ ਮੱਸਾਂ ਪਿੰਡ ਹੈ।
ਬਲਬੀਰ ਸਿੰਘ ਜੀ, ਅਕਲ ਹੈਰਾਨ ਹੁੰਦੀ ਹੈ ਕਿ ਆਪ ਮੁਹਾਰੇ ਪਾਣੀ ਜ਼ਮੀਨ ਚੋਂ ਨਿਕਲਦਾ ਹੈ।
ਹਾਂਜੀ ਹਾਂਜੀ।
ਥੋੜਾ ਦੱਸ ਦਈਏ ਦਰਸ਼ਕਾਂ ਨੂੰ ਕਿ ਇਹ ਜਿਹੜਾ ਟਿਊਬਵੈੱਲ ਚੱਲ ਰਿਹਾ, ਦਰਸ਼ਕ ਵੇਖਣਗੇ ਸਕਰੀਨ ਤੇ ਕਿ ਆਪਣੇ ਆਪ ਪਾਣੀ ਧਰਤੀ ਚੋਂ ਬਾਹਰ ਆ ਰਿਹਾ।
ਹਾਂਜੀ।
ਇਹ ਕਦੋਂ ਦਾ ਬੋਰ ਕਰਾਇਆ ਗਿਆ ਹੈ?
ਇਹ ਸਨ ਨੱਬੇ ਚ ਕਰਾਇਆ ਜੀ, ਉਦੋਂ ਦਾ ਇਦਾਂ ਹੀ ਚੱਲਦੇ ਆ।
ਕਿੰਨਾਂ ਨੇ ਕਰਾਇਆ?
ਡੈਡੀ ਮੇਰੇ ਨੇ ਕਰਾਇਆ ਸੀ, ਡੈਡੀ ਹੋਰਾਂ। ਮੈਂ ਛੋਟਾ ਸੀ ਉਦੋਂ ਤੇ ਮੇਰੀ ਹੋਸ਼ 'ਚ ਪੂਰਾ ਕਰਿਆ ਨੱਬੇ ਸਨ।
ਤੇ ਜਦੋਂ ਸਭ ਤੋਂ ਪਹਿਲਾਂ ਇਹ ਪਾਣੀ ਇਦਾਂ ਆਇਆ, ਇਹ ਤੇ ਫਿਰ ਅਕਲ ਹੈਰਾਨ ਕਰਨ ਵਾਲੀ ਗੱਲ ਹੈ ਨਾ, ਉਦੋਂ ਫਿਰ ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਲੱਗ?
ਹਾਂਜੀ, ਕੁਦਰਤੀ ਹੋ ਗਿਆ ਨਾ। ਸਾਨੂੰ ਮਤਲਬ ਸਾਨੂੰ ਕੀ, ਸਾਡੇ ਪਿੰਡ ਦੇ ਲਾਗੇ ਸਾਗੇ ਜਿੰਨੇ ਵੀ ਇਲਾਕੇ ਦੇ ਪਿੰਡ ਆ, ਉਹਨਾਂ ਨੂੰ ਵੀ ਹੋ ਗਿਆ ਵੀ ਇਹ ਪਾਣੀ ਕੁਦਰਤੀ ਆਪਣੇ ਨੂੰ ਆ ਰਿਹਾ। ਅਸੀਂ ਸੋਚਿਆ ਬੰਦ ਹੋ ਜਾਏਗਾ, ਇਹ ਬੰਦ ਨਹੀਂ ਹੋਇਆ, ਨਾ ਸਾਨੂੰ ਅੱਗੇ ਇੰਜਨ ਲਾਉਣ ਦਾ ਕੋਈ ਟਾਈਮ ਮਿਲਿਆ।
ਨੱਬੇ ਤੋਂ ਲੈ ਕੇ ਹੁਣ ਤੱਕ ਜੇ ਮੈਂ ਕਾਊਂਟ ਕਰਾਂ, ਕਰੀਬ ਪੈਂਤੀ ਸਾਲ ਹੋ ਗਏ।
ਹਾਂ
ਪੈਂਤੀ ਸਾਲ ਤੋਂ ਪਾਣੀ ਇਦਾਂ ਹੀ ਆ ਰਿਹਾ ਹੈ। ਕੀ ਲੋਕ ਆਉਂਦੇ ਆ ਵੇਖਣ ਵਾਸਤੇ ਜਾਂ ਲਾਗੇ ਛਾਗੇ ਜਿੱਦਾਂ ਕੋਈ ਪ੍ਰਾਹੁਣੇ ਆ ਜਾਂਦੇ ਆ ਜਾਂ ਕੋਈ ਸੁਣਦਾ?
ਹਾਂਜੀ ਹਾਂਜੀ। ਹਾਂ, ਉਹ ਆਉਂਦੇ ਆ, ਆਉਂਦੇ ਨੇ ਪ੍ਰਾਹੁਣੇ ਆਉਂਦੇ ਨੇ ਲੋਕਾਂ ਦੇ, ਜਿੱਦਾਂ ਰਿਸ਼ਤੇਦਾਰ ਆਏ ਦੂਰ ਦੇ ਆਏ ਹੁੰਦੇ ਆ, ਫਿਰ ਉਹ ਕਈ ਉਹਨਾਂ ਨੂੰ ਗੱਲ ਕਰਦੇ ਆ ਵੀ ਇੱਦਾਂ ਪਾਣੀ ਆਉਂਦਾ, ਉਹ ਮੰਨਦੇ ਨਹੀਂ ਆ, ਫਿਰ ਉਹਨਾਂ ਨੂੰ ਇੱਥੇ ਲੈ ਆਈਦਾ ਵੀ ਦੇਖ ਲਓ ਆ ਕੇ। ਆ ਬੱਚੇ ਸਾਹਮਣੇ ਰੋਜ਼ ਨਹਾਉਣ ਆਉਂਦੇ ਆ, ਅਜੇ ਵੀ ਆਉਂਦੇ ਨੇ।
ਤੇ ਕਿੰਨਾ ਕੁ ਡੂੰਘਾ ਬੋਰ ਕੀਤਾ ਗਿਆ, ਥੋੜੀ ਜਾਣਕਾਰੀ ਦਿਓ।
ਇਹ ਬੋਰ ਢਾਈ ਸੌ ਫੁੱਟ ਡੂੰਘਾ ਜੀ, ਤੇ ਕੁਦਰਤੀ ਪਾਣੀ ਆ ਰਿਹਾ ਢਾਈ ਸੌ ਫੁੱਟ ਨਾਲ।
ਲਾਗੇ ਛਾਗੇ ਕਿੰਨੇ ਟਿਊਬਵੈੱਲ ਇਦਾਂ ਦੇ ਹੋਰ ਆ ਜਿਹਨਾਂ ਦੇ ਬਿਨਾਂ ਇਦਾਂ ਹੀ ਬ- ਬੱਤੀ ਤੋਂ ਪਾਣੀ ਆ ਰਿਹਾ?
ਜਿੰਨੇ ਵੀ ਹੈ ਨਾ ਉਹ ਇਹਦੇ ਤੋਂ ਬਾਅਦ ਹੋਏ ਨਾ, ਦੋ ਤਿੰਨ ਬੋਰ ਹੈ ਨਾ ਉਹ। ਹਾਂਜੀ।
ਇਹ ਖਾਸ ਟੈਕਨੀਕ ਹੈ, ਉਹ ਕਾਰੀਗਰ ਕਿੱਥੇ ਗਏ ਨੇ ਜਿਨ੍ਹਾਂ ਨੇ ਕਾਰੀਗਰਾਂ ਨੇ ਬੋਰ ਕੀਤੇ?
ਕਾਰੀਗਰ ਤੇ ਹੁਣ ਉਹ ਸੁਣੋ ਮਰ ਗਏ, ਡੈਡੀ ਸਾਡੇ ਪੂਰੇ ਹੋ ਗਏ ਤੇ ਉਹ ਵੀ ਨਹੀਂ ਰਹੇ ਕਾਰੀਗਰ।
ਉਹ ਦੱਸ ਕੇ ਨਹੀਂ ਗਏ ਕਿ ਕੀ ਇਹੋ ਜਿਹੀ ਟੈਕਨੀਕ ਉਹਨਾਂ ਦੇ ਹੱਥ ਲੱਗ ਗਈ ਕਿ ਢਾਈ ਸੌ ਡੂੰਘਾ ਬੋਰ ਕੀਤਾ ਤੇ ਪਾਣੀ ਆਪਣੇ ਆਪ?
ਮਤਲਬ ਐਦਾਂ ਹੀ ਕਰ ਰਹੇ ਸੀ ਬੋਰ ਮਸ਼ੀਨਰੀ ਵਾਸਤੇ ਤੇ ਕੁਦਰਤੀ ਚੱਲ ਪਿਆ ਇਹ, ਤੇ ਫਿਰ ਚੱਲਿਆ ਤੇ ਚੱਲਿਆ ਰਿਹਾ।
ਜੇ ਮੈਂ ਗੱਲ ਕਰਾਂ ਸੰਨ ਨੱਬੇ ਦੀ, ਕਿੰਨਾ ਕੁ ਖਰਚਾ ਆਇਆ ਇਸ ਬੋਰ ਤੇ?
ਉਸ ਟਾਈਮ ਢਾਈ ਦੇ ਤਕਰੀਬ ਆ ਹੀ ਗਿਆ ਸੀ।
ਢਾਈ ਕੀ?
ਹਾਂ, ਢਾਈ ਲੱਖ ਦੇ ਤਕਰੀਬ।
ਢਾਈ ਲੱਖ।
ਹਾਂ, ਕਿਉਂ ਇਹ ਜਿਹੜੇ ਪੈਪ ਜਿਨ੍ਹਾਂ ਨਾਲ ਬੋਰ ਕੀਤਾ ਸੀ ਨਾ, ਉਹੀ ਪੈਪ ਨੇ, ਵਿੱਚ ਹੋਰ ਪੈਪ ਨਹੀਂ ਪਏ ਇਹਦੇ।
ਜਿਹਨਾਂ ਨਾਲ ਕੀਤਾ ਮੋਟੇ ਪੈ ਵੀ ਭਾਰੇ ਇੰਨਾ ਕੁ ਲੱਖ ਰੁਪਇਆ।
ਕੋਈ ਹੋਰ ਵੀ ਇੱਥੇ ਆਈਆਂ, ਕੋਈ ਲੈਬੋਰਟਰੀਆਂ ਚੈੱਕ ਕਰਨ ਵਾਸਤੇ ਆਈਆਂ? ਕਿਉਂਕਿ
ਲੈਬਾਰਟਰੀ ਆਈ, ਲੈਬਾਰਟਰੀ ਆਈ ਸੀ, ਇੱਕ ਨੰਬਰ ਪਾਣੀ ਹੈ। ਹੂੰ।
ਪੀਣ 'ਚ?
ਹਾਂਜੀ, ਬਹੁਤ ਵਧੀਆ ਪਾਣੀ ਹੈ ਪੀਣ ਦੇ ਵਿੱਚ, ਹਾਕੀ ਚੰਗਾ, ਸਿਹਤ ਲਈ ਵਧੀਆ ਪਾਣੀ ਹੈ।
ਇਹ ਪਾਣੀ ਤੁਸੀਂ ਆਫ ਕੈਮਰਾ ਦੱਸ ਰਹੇ ਨੇ ਕਿੰਨੇ ਦਿਨ ਪਿਆ ਰਹੇ ਤੇ ਖਰਾਬ ਨਹੀਂ ਹੁੰਦਾ?
ਇਹ ਪੰਜ ਸੱਤ ਦਿਨ ਪਿਆ ਰਹੇ, ਨਹੀਂ ਖਰਾਬ ਹੁੰਦਾ ਪਾਣੀ। ਨਹੀਂ, ਲੈ ਜਾਓ ਅੱਜ ਚੈੱਕ ਕਰ ਲਓ ਜਾ ਕੇ ਲੈ ਕੇ, ਨਹੀਂ ਹੋਏਗਾ ਪਾਣੀ। ਦੂਸਰੇ ਪਾਣੀ ਘਰ ਜਿਹੜੇ ਨਲਕਿਆਂ ਦੇ ਆ, ਉਹਦੇ ਅੱਜ ਪਾ ਦਿਓ, ਕੱਲ੍ਹ ਖਰਾਬ ਹੋ ਜਾਂਦਾ, ਇਹ ਨਹੀਂ ਹੁੰਦਾ।
ਕਿੰਨੇ ਖੇਤ ਨੇ ਆਪਣੇ, ਕਿੰਨੇ ਖੇਤਾਂ ਨੂੰ ਪਾਣੀ ਇੱਥੇ ਟਿਊਬਵੈੱਲ ਦੇ ਰਾਹੀਂ ਜਾਂਦਾ ਹੈ?
ਇਹ ਪੰਦਰਾਂ ਸੋਲਾਂ ਕਿੱਲੇ ਨਾ ਪਾਲਦਾ। ਹਾਂਜੀ, ਬਾਰਿਸ਼ ਪਈ ਤੇ ਫਿਰ ਤੇ ਜ਼ਿਆਦਾ ਵੀ ਹੋ ਸਕਦਾ, ਮੈਂ ਇੰਨੀ ਪਾਲਦਾ। ਹੁਣ ਅਸੀਂ ਬੰਦ ਕਰਤਾ ਇੰਨਾ ਕੁ ਲਾ ਕੇ ਤੇ ਫਿਰ ਅੱਗੇ ਦੇਖਾਂਗੇ ਬਾਅਦ ਚ।
ਇਸ ਤੋਂ ਬਾਅਦ ਤੁਸੀਂ ਟਰਾਈ ਕੀਤਾ ਵੀ ਇੱਕ ਹੋਰ ਬੋਰ ਇਦਾਂ ਦਾ ਕਰਾਇਆ ਜਾਏ ਜਿੱਥੋਂ ਪਾਣੀ ਇਦਾਂ ਹੋਵੇ?
ਹਿੰਮਤ ਹੀ ਨਹੀਂ ਪਈ ਇੰਨੀ ਕਰਾਉਣ ਦੀ ਮੁੜ ਕੇ ਤੇ ਨਾ ਕੀਤਾ। ਇੱਕੋ ਬੜਾ ਜੇ ਲਾਲਚ ਨਹੀਂ ਨਾ ਕਰਨਾ, ਜੇ ਇੰਨਾ ਕੁ ਕਰੀਏ ਰੱਬ ਨੇ ਦੇਤਾ ਬਹੁਤ ਹੈ, ਅਸੀਂ ਲਾਲਚ ਕਰੀਏ।
ਤੁਸੀਂ ਤੁਸੀਂ ਦੱਸ ਰਹੇ ਸੀ ਨਾ ਆਫ ਕੈਮਰੇ ਘਰੇ ਵੀ ਕਰਾਇਆ।
ਘਰ ਤੇ ਛੋ- ਇਹਦਾ ਮ- ਡੂੰਘਾ ਇੰਨਾ ਹੈ, ਪਰ ਉਹ ਪਲਾਸਟਿਕ ਦੀ ਪੈਪ ਆ ਕੇ ਉਹ ਪੀਣ ਵਾਸਤੇ ਕਰਾਇਆ।
ਉਹ ਵੀ ਆਪਣੇ ਆਪਣੇ ਅੱਛਾ।
ਉਹ ਬੰਦ ਹੋ ਗਿਆ ਹੁਣ। ਹੁਣ ਬੰਦ ਹੋ ਗਿਆ ਉਹ।
ਲਾਗੇ ਛਾਗੇ ਕਿੰਨੇ ਟਿਊਬਵੈੱਲ ਜਿਹੜੇ ਹੁਣ ਬੰਦ ਹੋ ਗਏ ਆ, ਸੁੱਕ ਗਏ, ਜਿੱਥੋਂ ਪਾਣੀ ਮਤਲਬ ਘਟ ਗਿਆ?
ਤਕਰੀਬਨ ਇਹ ਜਿਹੜੇ ਇਹਦੇ ਨਾਲ ਦੇ ਆ ਉਹ ਬੰਦ ਹੋ ਗਏ ਦੇ ਆ ਇਸ ਟਾਈਮ, ਇੱਕ ਚੱਲਣਾ ਅਜੇ ਹੋਰ।
ਕੈਮਰਾ ਦਿਖਾਏਗਾ, ਪ੍ਰੈਸ਼ਰ ਘਟਿਆ। ਸਾਡੇ ਨਾਲ ਜਿਹੜੇ ਪੱਤਰਕਾਰ ਪਹਿਲਾਂ ਵੀ ਤੁਹਾਡੇ ਕੋਲ ਪਹੁੰਚੇ ਸੀ, ਉਹ ਕਹਿੰਦੇ ਕਿ ਜਦੋਂ ਪਹਿਲਾਂ ਹੀ ਆਏ ਹਾਂ ਪਾਣੀ ਪੂਰਾ ਭਰ ਕੇ ਆਉਂਦਾ ਸੀ, ਪ੍ਰੈਸ਼ਰ ਜ਼ਿਆਦਾ ਆਉਂਦਾ ਸੀ।
ਹਾਂ, ਪਾਣੀ ਪ੍ਰੈਸ਼ਰ ਜਿਹਾ। ਹਾਂਜੀ,
ਇਹ ਘਟਦਾ ਵੱਧਦਾ ਰਹਿੰਦਾ ਕਿ ਜਾਂ ਕੋਈ ਮੌਸਮ ਦਾ ਫਰਕ ਪੈਂਦਾ?
ਬਸ ਮੌਸਮ ਦੇ ਨਾਲ ਘਟਣਾ ਇਹ ਹੁਣ, ਜਿੱਦਾਂ ਝੋਨਾ ਲਾ ਦੇਣਾ, ਗਰਮੀ ਹੋ ਜਾਣੀ ਹੈ, ਇਹਨੇ ਘਟਣਾ ਹੈ। ਜਿਹੜੇ ਇੱਕ ਦੋ ਬਾਰਿਸ਼ ਪੈ ਗਈ ਚੰਗੀ, ਇਹਨੇ ਪੂਰਾ ਹੋ ਜਾਣਾ।
ਤੇ ਜਦੋਂ ਫਿਰ ਇਸ ਪਾਣੀ ਨੂੰ ਰੋਕਣਾ ਹੁੰਦਾ, ਕਿਉਂਕਿ ਆਪਣੇ ਆਪ ਆਉਂਦਾ, ਜੋ ਰੋਕਣਾ ਹੁੰਦਾ ਫਿਰ ਉਹਦਾ ਕੀ ਟੈਕਨੀਕ ਵਰਤਦੇ ਹੋ?
ਹਾਂਜੀ, ਇਦਾਂ ਹੀ ਪਲੇਟ ਪਲੂਟ ਲਾਈ ਦੀ ਆ, ਆਪਣੇ ਨਟ ਨੋਟ ਕੱਸ ਦੇਈਦੇ ਆ ਤੇ ਮਸ਼ੀਨ ਵੀ ਲਾਈ ਦੀ ਸੀ, ਖੋਲੀ ਦੀ ਹੁਣ ਇਸ ਲਈ ਮਸ਼ੀਨ।
ਅੱਛਾ, ਇਹਨੂੰ ਮਤਲਬ ਵੀ ਅੱਗੋਂ ਕੱਸਣਾ ਪੈਂਦਾ ਨਟ ਲਾ ਕੇ।
ਆ ਮਸ਼ੀਨ ਲਾਈ ਦੀ, ਉਹ ਘੁਮਾਓ ਤੇ ਹੋ ਜਾਂਦਾ।
ਤੇ ਹੋਰ ਕਿੰਨੀਆਂ ਇੱਥੇ ਬੰਬੀਆਂ ਲਾਗੇ ਕੋਈ ਮੋਟਰਾਂ ਨਾਲ ਵੀ ਚੱਲਦੀਆਂ ਵਾ ਜਾਂ ਹੋਰ ਵੀ?
ਮੋਟਰਾਂ ਵੀ ਹੈ ਨਾ ਇੱਥੇ, ਲ- ਮੋਟਰਾਂ ਤਾਂ ਕਾਫੀ ਨੇ, ਮ ਤਕਰੀਬਨ ਮੋਟਰ ਪੰਜਾਹ ਸੱਠ ਪਿੰਡ ਦੀਆਂ ਹੈ ਹੀ ਨਾ।
ਤੁਸੀਂ ਕੀ ਮੰਨਦੇ ਹੋ, ਉਹਨੂੰ ਕੁਦਰਤ ਦਾ ਕ੍ਰਿਸ਼ਮਾ ਮੰਨਦੇ ਹੋ ਜਾਂ ਉਸ ਕਾਰੀਗਰ ਦੀ ਟੈਕਨੋਲੋਜੀ ਇਹੋ ਜਿਹੀ ਹੀ ਔਰ ਕੋਈ ਢੰਗ ਤਰੀਕਾ ਹੀ ਇਹੋ ਜਿਹਾ ਸੀ ਕਿ ਉਹ ਇਦਾਂ ਪਾਣੀ ਕਰ ਸਕਦਾ, ਕੀ ਮੰਨਦੇ ਹੋ?
ਨਹੀਂ, ਕੁਦਰਤੀ ਕ੍ਰਿਸ਼ਮਾ ਹੈ, ਕੁਦਰਤੀ ਹੈ। ਅਸੀਂ ਮਤਲਬ ਮਸ਼ੀਨਰੀ ਨਾਲ ਕੱਢਣਾ ਸੀ ਪਾਣੀ ਤੇ ਨਿਕਲ ਆਇਆ ਆਪਣੇ ਆਪ ਹੀ, ਤੇ ਚਲੋ ਸਾਨੂੰ ਬੈਨੀਫਿਟ ਰਿਹਾ ਦਾ।
ਤੋ ਆਓ ਜੀ, ਸਾਡੇ ਨਾਲ ਬੜੇ ਸੀਨੀਅਰ ਪੱਤਰਕਾਰ ਨੇ ਭੋਪਾਲ ਸਿੰਘ, ਜਿਹੜੇ ਸਾਨੂੰ ਇੱਥੇ ਲੈ ਕੇ ਆਏ। ਗੱਡੀ 'ਚ ਵੀ ਗੱਲਾਂ ਬਾਤਾਂ ਅਸੀਂ ਕਰਦੇ ਆਏ ਆ ਤੇ ਉਦੋਂ ਅਸੀਂ ਵੀ ਯਕੀਨ ਨਹੀਂ ਕੀਤਾ ਕਿ ਇਦਾਂ ਵੀ ਪਾਣੀ ਨਿਕਲ ਸਕਦਾ ਟਿਊਬਵੈੱਲ ਦੇ ਵਿੱਚੋਂ ਆਪਣੇ ਆਪ। ਭੋਪਾਲ ਸਿੰਘ ਜੀ, ਤੁਸੀਂ ਤਾਂ ਪਹਿਲਾਂ ਵੀ ਆਏ ਹੋ, ਹੁਣ ਫਿਰ ਤੁਸੀਂ ਕਰਨ ਵਾਸਤੇ ਭਾਜੀ ਨੇ ਤੁਹਾਨੂੰ ਪਛਾਣ ਲਿਆ ਕਿ ਕਾਫੀ ਚਿਰ ਪਹਿਲਾਂ ਵੀ ਆਏ ਸੀ। ਕੀ ਕਹਿਣਾ ਚਾਹੁੰਦੇ ਆ ਆਪਣੇ ਵਿਊਅਰਸ?
ਪਹਿਲਾਂ ਮੈਨੂੰ ਇਹ ਦੱਸੋ ਕਿ ਹੁਣ ਯਕੀਨ ਹੋ ਗਿਆ ਕਿ ਨਹੀਂ ਤੁਹਾਨੂੰ?
ਯਕੀਨ ਹੋ ਗਿਆ, ਪੂਰਾ ਯਕੀਨ ਹੋ ਗਿਆ। ਅਜੇ ਵੀ ਅਕਲ ਹੈਰਾਨ ਹੁੰਦੀ ਹੈ ਕਿ ਪਾਣੀ ਆਪਣੇ ਆਪ ਜ਼ਮੀਨ 'ਚੋਂ ਆਈ ਜਾਂਦਾ।
ਆ ਇਹ ਵੇਖ ਲਓ ਤੁਸੀਂ, ਇਹ ਕੁਦਰਤ ਦਾ ਇੱਕ ਕ੍ਰਿਸ਼ਮਾ ਹੀ ਆ। ਮਤਲਬ ਸਾਡੇ ਆਸ-ਪਾਸ ਜੇ ਕਹਿ ਲਿਆ ਜਾਵੇ, ਪੰਜਾਬ ਦੇ ਵਿੱਚ ਵੀ ਕਈ ਐਸੇ ਸ਼ਹਿਰ ਨੇ ਜਿੱਥੇ ਲੋਕ ਪਾਣੀਆਂ ਨੂੰ ਤਰਸ ਰਹੇ ਨੇ, ਕਹਿੰਦੇ ਨੇ ਕਿ ਪਾਣੀ ਦਾ ਲੈਵਲ ਨੀਵਾਂ ਹੋਈ ਜਾ ਰਿਹਾ। ਸਰਕਾਰਾਂ ਕਹਿ ਰਹੀਆਂ ਨੇ ਕਿ ਪਾਣੀ ਨੂੰ ਬਚਾਉਣਾ ਚਾਹੀਦਾ, ਲੈਵਲ ਨੀਵਾਂ ਹੋਈ ਜਾ ਰਿਹਾ।
ਕਈ ਜਗ੍ਹਾ 'ਚ ਪਾਣੀ ਮਿਲਦਾ ਹੀ ਨਹੀਂ, ਲੋਕ ਦੂਰ ਦੁਰਾਡੇ ਤੱਕ ਪੈਦਲ ਜਾ ਕੇ ਪੀਣ ਵਾਸਤੇ ਪਾਣੀ ਇਕੱਠਾ ਕਰਕੇ ਲਿਆਂਦੇ ਆ। ਤੇ ਅਸੀਂ ਇਹਨੂੰ ਕੁਦਰਤ ਦਾ ਕ੍ਰਿਸ਼ਮਾ ਹੀ ਕਹਾਂਗੇ। ਇੱਕ ਸਿਰਫ ਬੋਰ ਕਰਾਇਆ ਇਹਨਾਂ ਨੇ, ਬੋਰ ਤੇ ਪੈਸੇ ਖਰਚੇ ਆ ਉਸ ਵੇਲੇ। ਨਾ ਕੋਈ ਮੋਟਰ, ਨਾ ਬਿਜਲੀ ਚਾਹੀਦੀ ਆ, ਨਾ ਕੋਈ ਡੀਜ਼ਲ ਇੰਜਨ ਚਾਹੀਦਾ ਇਹਨੂੰ ਪਾਣੀ ਕੱਢਣ ਲਈ। ਆਪ ਮੁਹਾਰੇ ਅੱਗੋਂ ਪਲੇਟ ਖੋਲ੍ਹਦੇ ਆ ਤੇ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ, ਤੇ ਇਹਨੂੰ ਕੁਦਰਤ ਦਾ ਕ੍ਰਿਸ਼ਮਾ ਹੀ ਕਹਾਂਗੇ ਅਸੀਂ।
ਭੋਪਾਲ ਸਿੰਘ ਜੀ, ਪੈਰ ਤੁਸੀਂ ਵੀ ਪਾਣੀ ਚ ਲਮਕਾਏ ਆ, ਮੈਂ ਵੀ, ਕਿਉਂ ਗਰਮੀ, ਮੈਂ ਗੱਲ ਕਰਾਂ ਪੰਤਾਲੀ ਡਿਗਰੀ ਟੈਂਪਰੇਚਰ ਤੋਂ ਆਏ ਹਾਂ ਅਸੀਂ ਬਟਾਲੇ ਤੋਂ ਇੱਥੋਂ ਤੱਕ ਦੀਨਾਨਗਰ ਤੱਕ, ਤੇ ਗਰਮੀ ਬੜੀ ਸੀ, ਪਰ ਜਦੋਂ ਆ ਕੇ ਪਾਣੀ 'ਚ ਪੈਰ ਪਾਏ ਆ, ਤੁਸੀਂ ਦੱਸੋ ਕੀ ਮਹਿਸੂਸ ਹੋਇਆ?
ਹਾਂ, ਮਜ਼ਾ ਆ ਗਿਆ। ਮੈਂ ਕਹਿੰਦਾ ਜੀ ਜੰਨਤ ਮਹਿਸੂਸ ਹੋ ਗਈ। ਲੋਕ ਪਹਾੜਾਂ ਨੂੰ ਜਾ ਰਹੇ ਆ ਛੁੱਟੀਆਂ ਕੱਟਣ ਦੇ ਲਈ, ਪਹਾੜੀ ਇਲਾਕਿਆਂ 'ਚ ਮੌਜ ਮਸਤੀ ਕਰਨ ਦੇ ਲਈ, ਤੇ ਅਸੀਂ ਇੰਨਾ ਚੱਲ ਕੇ ਆਏ ਆ ਗੱਡੀ ਤੇ, ਕਿੰਨੀ ਸਾਨੂੰ ਗਰਮੀ ਲੱਗ ਰਹੀ ਸੀ, ਪਰ ਜਦੋਂ ਅਸੀਂ ਇੱਥੇ ਆ ਕੇ ਬਹਿ ਗਏ ਆ, ਪਾਣੀ ਪੈਰਾਂ ਇਸ ਪਾਣੀ 'ਚ ਪੈਰ ਪਾਏ ਆ ਤੇ ਇੱਕਦਮ ਰਾਹਤ, ਠੰਡਕ ਮਹਿਸੂਸ ਹੋ ਗਈ ਆ। ਨਾਲੇ ਆ ਵੇਖੋ ਨਾ ਕਿੱਡਾ ਵਧੀਆ ਮੌਸਮ, ਉੱਤੇ ਛਾਂ, ਦਰਖਤ, ਜੇ ਉਹ ਇਹੀ ਚੀਜ਼ਾਂ ਤਾਂ ਲੱਭਣ ਡੇ ਆ। ਇਹਨਾਂ ਚੀਜ਼ਾਂ ਤੋਂ ਅਸੀਂ ਦੂਰ ਹੁੰਦੇ ਜਾਂਦੇ ਆ ਤੇ ਜਿਹਦੇ ਕਰਕੇ ਸਾਨੂੰ ਦੁੱਖ ਵੀ ਝੱਲਣੇ ਪੈਣ ਡੇ ਆ। ਪਰ ਜਿੰਨਾ ਇਹਨਾਂ ਚੀਜ਼ਾਂ ਦੇ ਲਾਗੇ ਰਵਾਂਗੇ, ਨਜ਼ਦੀਕ ਰਵਾਂਗੇ, ਕੁਦਰਤ ਵੀ ਫਿਰ ਪੂਰਾ ਆਪਣਾ ਦੁਲਾਰ, ਆਪਣਾ ਪਿਆਰ ਸਾਡੇ ਤੇ ਬਖੇਰੂਗੀ।
ਸਭ ਤੋਂ ਪਲੱਸ ਪੁਆਇੰਟ ਜਿਹੜਾ ਭਾਜੀ ਉਹਨਾਂ ਨੇ ਗੱਲਬਾਤ 'ਚ ਕਿਹਾ ਕਿ ਪਾਣੀ ਇੰਨਾ ਪਿਓਰ ਆ ਕਿ ਇਸ ਤੋਂ ਜ਼ਿਆਦਾ ਸ਼ੁੱਧ ਪਾਣੀ ਲਾਗੇ ਛਾਗੇ ਕੀ ਪੂਰੇ ਪੰਜਾਬ 'ਚ ਮੇਰੇ ਖਿਆਲ ਨਾਲ ਨਹੀਂ ਮਿਲ ਸਕਦਾ।
ਬਿਲਕੁਲ ਠੀਕ ਹੈ। ਉਹਨਾਂ ਨੇ ਪਾਣੀ ਵੇਖੋ ਨਾ, ਅਸੀਂ ਵੀ ਆ ਕੇ ਇਹੀ ਪਾਣੀ ਪੀਤਾ, ਸਾਨੂੰ ਆਪ ਮਹਿਸੂਸ ਹੋਇਆ ਕਿ ਜਿਹੜਾ ਇਹ ਫਿਲਟਰਾਂ ਵਾਲਾ ਪਾਣੀ ਪੀਣ ਡੇ ਉਹਦੇ ਨਾਲ ਕਿੰਨਾ ਸ਼ੁੱਧ ਆ। ਦੂਸਰੇ ਪਾਸੇ ਜਦੋਂ ਉਹਨਾਂ ਕੋਲ ਮੈਂ ਪਾਣੀ ਲੈ ਕੇ, ਉਹ ਜਿਹੜੇ ਮਹਿਲਾ ਇੱਥੇ ਆਏ ਸੀ, ਔਰਤ ਇੱਥੇ ਆਈ ਸੀ, ਉਹਨਾਂ ਕੋਲ ਪਾਣੀ ਲੈ ਕੇ ਮੈਂ ਪੀਤਾ ਤੇ ਉਹਨਾਂ ਦਾ ਕੀ ਕਹਿਣਾ ਸੀ ਕਿ ਸਾਨੂੰ ਇਹ ਪਾਣੀ ਪੀਣ ਤੋਂ ਬਾਅਦ ਭੁੱਖ ਬਹੁਤ ਲੱਗਦੀ ਹੈ, ਸਾਨੂੰ ਸਰੀਰ ਸਾਡਾ ਸੈੱਟ ਰਹਿੰਦਾ, ਸਾਡਾ ਪੇਟ ਠੀਕ ਰਹਿੰਦਾ ਤੇ ਬਿਮਾਰੀਆਂ ਤੋਂ ਵੀ ਬੰਦਾ ਦੂਰ ਰਹਿੰਦਾ। ਸ਼ੁੱਧ ਤੇ ਸਾਫ਼ ਪਾਣੀ ਜਿਹੜਾ ਇਹ ਪੀਣ ਡੇ ਆ। ਤੇ ਸਭ ਤੋਂ ਵਧੀਆ ਜੇ ਤੁਹਾਨੂੰ ਮੈਂ ਕਹਿ ਲਾਂ ਨਾ, ਤੇ ਇਹਦੇ ਨਾਲ ਦੇ ਵੇਖੋ ਇਹ ਪੰਪ ਹੁਣ ਇੱਥੇ ਪੰਜ ਸੱਤ ਹੀ ਨਜ਼ਰ ਆਉਣਗੇ ਤੁਹਾਨੂੰ, ਜਿਹੜੇ ਹੋ ਚੁੱਕੇ ਆ ਉਹੀ ਚੱਲ ਰਹੇ ਆ, ਅੱਗੋਂ ਹੋ ਹੀ ਨਹੀਂ ਰਹੇ, ਨਾ ਕੋਈ ਕਰਾ ਰਿਹਾ ਵਾ। ਪਰ ਆਪ ਮੁਹਾਰੇ ਪਾਣੀ ਨਿਕਲ ਰਿਹਾ ਵਾ ਤੇ ਕਿਸਾਨਾਂ ਨੂੰ ਜਿੱਥੇ ਸਹੂਲਤ ਹੈਗੀ ਆ ਉੱਥੇ ਤੁਸੀਂ ਦੱਸੋ ਵੀ ਇਸ ਇਲਾਕੇ ਨੂੰ ਕਿੰਨੀ ਇਹਦੀ ਸਹੂਲਤ ਆ। ਲੋਕ ਪਾਣੀ ਲੈ ਕੇ ਜਾਂਦੇ ਇੱਥੋਂ ਪੀਣ ਵਾਸਤੇ, ਇਹਨਾਂ ਦੇ ਭਰ ਭਰ ਕੇ ਕੈਨ ਇੱਥੋਂ।
ਤੋ ਇਸ ਖਬਰ ਦੇ ਨਾਲ ਮੇਰੇ ਖਿਆਲ ਨਾਲ ਉਹਨਾਂ ਲੋਕਾਂ ਦੇ ਵੀ ਵਿਚਾਰ ਉਸ ਅਕਾਲ ਪੁਰਖ ਬਾਰੇ ਸਪਸ਼ਟ ਹੋ ਜਾਣਗੇ। ਕੁਦਰਤ 'ਚ ਵਸਦਾ ਹੈ ਉਹ, ਕਿਉਂਕਿ ਬਾਣੀ ਬਾਰ-ਬਾਰ ਕਹਿੰਦੀ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤੋ ਪੰਡੋਰੀ ਬੈਂਸਾ ਪਿੰਡ ਹੈ, ਦੀਨਾਨਗਰ ਦਾ ਇਹ ਏਰੀਆ ਪੈਂਦਾ ਹੈ। ਇੱਥੇ ਕਾਫੀ ਇਸ ਤਰ੍ਹਾਂ ਦੇ ਟਿਊਬਵੈੱਲ ਜਿਹੜੇ ਹੈ, ਜਿਹੜੇ ਬਿਨਾਂ ਮੋਟਰ ਤੋਂ, ਬਿਨਾਂ ਪੰਪ ਤੋਂ, ਬਿਨਾਂ ਕਿਸੇ ਬਿਜਲੀ ਤੋਂ ਜਾਂ ਤੇਲ ਤੋਂ ਇਸੇ ਤਰ੍ਹਾਂ ਆਪ ਮੁਹਾਰੇ ਪਾਣੀ ਦਿੰਦੇ ਹਨ। ਤੁਸੀਂ ਆ ਕੇ ਇਹ ਵੇਖ ਵੀ ਸਕਦੇ ਹੋ ਕੁਦਰਤ ਦਾ ਨਜ਼ਾਰਾ ਤੇ ਆਨੰਦ ਵੀ ਮਾਣ ਸਕਦੇ ਹੋ। ਵੇਖਦੇ ਰਹੋ ਚੈਨਲ ਦਾ R N news.